ਦੋਸਤੋ, ਇਸ ਸਮੇਂ ਅਸੀਂ ਬਰਨਾਲਾ 'ਚ ਮੌਜੂਦ ਹਾਂ, ਜਿੱਥੇ ਸਾਡੇ ਨਾਲ ਕਮਿਊਨਿਸਟ ਲਹਿਰ ਦੇ ਬਹੁਤ ਵੱਡੇ ਆਗੂ, ਜਿਨ੍ਹਾਂ ਨੇ ਪੰਜਾਬ ਦੀ ਕਮਿਊਨਿਸਟ ਲਹਿਰ ਨੂੰ ਨਾ ਕੇਵਲ ਦਿਸ਼ਾ ਦਿੱਤੀ ਬਲਕਿ ਉਹਦੇ 'ਚ ਕੁਰਬਾਨੀਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਸਭ ਤੋਂ ਵੱਡਾ ਨਾਂ DARSHAN KHATKAR ਹੋਰਾਂ ਦਾ ਆਉਂਦਾ ਹੈ। ਤੇ ਕਵਿਤਾ ਦੀ ਜੇਕਰ ਗੱਲ ਕਰੀਏ, ਕਿਉਂਕਿ ਅੱਜ ਕਵਿਤਾ ਦਾ ਦਿਨ ਹੈ, ਖਾਸ ਤੌਰ ਤੇ ਉਹਨਾਂ ਦੇ ਮਹਿਬੂਬ, ਉਹਨਾਂ ਦੇ ਦੋਸਤ, ਉਹਨਾਂ ਦੇ ਸਾਥੀ ਅੱਜ ਜਦੋਂ ਵਿਛੜੇ ਨੇ, ਉਹਨਾਂ ਨੂੰ SHARDHANZLI ਦਿੱਤੀ ਜਾ ਰਹੀ ਹੈ ਕਾਫਲੇ ਦੇ ਰੂਪ 'ਚ ਜਿਹੜੇ ਉਹ ਆਏ ਨੇ। ਇੱਕ ਕਵੀ ਦੇ ਤੌਰ ਤੇ ਇੱਕ ਕਵੀ ਦੇ ਜਾਣ ਨੂੰ, ਇੱਕ ਦੋਸਤ ਦੇ ਘਾਟੇ ਨੂੰ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਦੇਖੋ, ਦੁਨੀਆ 'ਚ ਜੋ ਵਿਅਕਤੀ ਵੀ ਆਇਆ, ਉਹ ਜਿੰਨਾ ਵੀ ਮਰਜ਼ੀ ਵੱਡਾ ਹੋਵੇ, ਉਸ ਨੇ ਕਿਸੇ ਨਾ ਕਿਸੇ ਦਿਨ ਚਲੇ ਜਾਣਾ ਹੁੰਦਾ। ਪਰ PATAR ਜੀ ਜਿੰਨੇ ਹਲਣ ਸਿਹਤ ਦੀ ਪੱਖੋਂ, ਮਾਨਸਿਕ ਪੱਖੋਂ ਤਕੜੇ ਸੀ, ਠੀਕ ਸੀਗੇ, ਤਾਂ ਉਹਨਾਂ ਦੇ ਚਲੇ ਜਾਣ ਨਾਲ ਇੱਕ ਵਾਰੀ ਤਾਂ ਇੱਕ ਝਟਕਾ ਜਿਹੜਾ ਉਹ ਜ਼ਰੂਰ ਇੱਕ ਅਪੂ ਘਾਟਾ ਐਸਾ ਜਿਹੜਾ ਨਹੀਂ ਪੂਰਿਆ ਜਾ ਸਕਦਾ ਉਹ ਪਿਆ, ਕਿਉਂਕਿ ਉਹਨਾਂ ਨੇ ਕਵਿਤਾ ਨੂੰ ਇੰਨਾ ਜ਼ਿੰਦਗੀ ਨੂੰ ਇੰਨਾ ਕਵਿਤਾ 'ਚ ਸਮੋ ਦਿੱਤਾ ਔਰ ਕਵਿਤਾ ਨੂੰ ਜ਼ਿੰਦਗੀ 'ਚ ਇੰਨਾ ਸਮੋ ਦਿੱਤਾ ਕਿ ਉਹ ਚੀਜ਼ ਨੂੰ ਕਬਰ ਛੇਤੀ ਉਸਨੂੰ ਕੋਈ ਪੂਰਾ ਕਰ ਦੇਵੇ ਮੁਸ਼ਕਲ ਹੈ ਥੋੜ੍ਹਾ ਜਿਹਾ, ਇਸ ਕਰਕੇ ਘਾਟਾ ਮਹਿਸੂਸ।
ਜੀ, ਤੁਹਾਡੇ ਬਾਰੇ ਬਹੁਤ ਸਾਰੇ ਲੇਖਕਾਂ ਨੇ ਬਹੁਤ ਕੁਝ ਲਿਖਿਆ, ਖਾਸ ਤੌਰ ਤੇ ਜਗਤਾਰ ਹੋਰਾਂ ਨੇ ਜਦੋਂ ਤੁਹਾਡੀ ਜੇਲ੍ਹ ਯਾਤਰਾ 'ਚ ਇੱਕ ਕਿਤਾਬ 'ਚ ਮੈਂ ਪੜ੍ਹ ਰਿਹਾ ਸੀ, ਉਹਨਾਂ ਨੇ ਲਿਖਿਆ ਕਿ ਹਰ ਕਾਲ ਕੋਠੜੀ ਵਿੱਚ ਤੇਰਾ ਹੈ ਜ਼ਿਕਰ ਐਸਾ ਕਿ ਐਦਾਂ ਘਰਾਂ 'ਚ ਰੌਸ਼ਨੀ ਦਾ ਹੁੰਦਾ ਜਿਵੇਂ ਬਸੇ ਜਿਵੇਂ ਬਸੇਰਾ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ।
ਹੁੰਦਾ ਹੈ ਜਿਵੇਂ ਹਰ ਪੈਰ ਤੇ ਹਨੇਰਾ ਹਨੇਰਾ।
ਕਵਿਤਾ ਉਹਨਾਂ ਨੇ ਤੁਹਾਨੂੰ ਸਪੁਰਦ ਸਮਰਪਿਤ ਕੀਤੀ ਸਮਰਪਿਤ ਕੀਤੀ ਸੀ।
ਜੀ ਜੀ, ਸਮਰਪਿਤ ਕੀਤੀ ਸੀ, ਲਿਖੀ ਸੀ ਔਰ ਕਾਰਡ ਦੇ ਉੱਤੇ ਲਿਖ ਕੇ ਜੇਲ੍ਹ 'ਚ ਭੇਜੀ ਸੀ।
ਜੀ ਹਾਂ, ਮੈਂ ਉਹ ਜ਼ਿਕਰ ਤੁਹਾਡਾ ਪੜ੍ਹਿਆ। ਤੇ ਇੱਕ ਕਵੀ ਦੇ ਤੌਰ ਤੇ ਮੈਂ ਇਹ ਸਮਝਦਾ ਜਾਂ ਇੱਕ ਕਮਿਊਨਿਸਟ ਆਗੂ ਦੇ ਤੌਰ ਤੇ ਇਹ ਪੂਰੀ ਲਹਿਰ ਨੂੰ ਜਿਸ ਤਰ੍ਹਾਂ ਲੋਕਾਂ ਨੇ ਦੇਖਿਆ ਤੇ ਜਿਸ ਤਰ੍ਹਾਂ SHARDHANZLI ਦਿੱਤੀ, ਇਹ ਇਕੱਠ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰੇ ਵਿਚਾਰ 'ਚ ਇਹ ਆ ਵੀ ਸਾਹਿਤਕਾਰਾਂ ਨੂੰ ਲੋਕਾਂ ਦੇ ਜਿਹੜੇ ਲੋਕ ਮੀਨਸ ਜਿਹੜੇ ਵੀ ਲੋਕ ਕਿਰਤ ਕਰਨ ਵਾਲੇ ਲੋਕ ਹੈ, ਉਹਨਾਂ ਦੇ ਨੇੜੇ ਲੈ ਕੇ ਜਾਣਾ, ਜਿਸਮਾਨੀ ਲੇਬਰ ਕਰਨ ਵਾਲੇ ਆ, ਦਿਮਾਗੀ ਮਿਹਨਤ ਕਰਨ ਵਾਲੇ ਆ, ਤੋ ਜਿਹੜੇ ਉਸ ਦੇ ਉੱਤੇ ਖੜ੍ਹੇ ਆ, ਉਹਨਾਂ ਦੀ ਸਾਰੀ ਜੀਵਨੀ ਉਹਦੇ ਉੱਤੇ ਖੜ੍ਹੀ ਆ, ਉਹਨਾਂ ਦੇ ਨੇੜੇ ਸਾਹਿਤ ਨੂੰ ਜਾਣਾ ਚਾਹੀਦਾ, ਸਾਹਿਤ ਨੂੰ ਉਹਨਾਂ ਦੇ ਨੇੜੇ ਲੈ ਕੇ ਜਾਣਾ ਚਾਹੀਦਾ ਔਰ ਉਹਨਾਂ ਨੂੰ ਸਾਹਿਤ ਦੇ ਨੇੜੇ ਲਿਆਉਣਾ ਚਾਹੀਦਾ। ਤੋ ਇਹ ਜਿਹੜਾ ਦੁਵੱਲਾ ਰਿਸ਼ਤਾ, ਉਸ ਲਈ ਜਿਹੜੇ ਇਸ ਤਰ੍ਹਾਂ ਦੇ ਸਮਾਗਮ ਹੈ ਉਹ ਕਾਫੀ ਮਦਦਗਾਰ ਹੁੰਦੇ ਆ, ਕਿਉਂਕਿ ਜਿੰਨੇ ਵੀ ਲੋਕ ਵਿਸ਼ਾਲ ਗਿਣਤੀ 'ਚ ਆਉਂਦੇ ਆ, ਕੋਈ ਨਾ ਕੋਈ ਇੱਕ ਦੋ ਚੀਜ਼ਾਂ, ਚਾਰ ਚੀਜ਼ਾਂ, ਚਾਰ ਪੁਆਇੰਟ ਲੈ ਕੇ ਹੀ ਜਾਊਗਾ ਨਾ ਘਰ ਨੂੰ।
ਜੀ ਜੀ।
ਤੋ ਜਿਹੜਾ ਵੀ ਇੱਥੋਂ ਇੱਕ ਵਾਰੀ ਨੁਕਤੇ ਕੋਈ ਲੈ ਜਾਊਗਾ ਤੇ ਉਹ ਉਸ ਨੂੰ ਜ਼ਿੰਦਗੀ ਨੂੰ ਸਾਰਥਕਤਾ ਬਣਾਉਣ ਦੇ ਵਿੱਚ ਔਰ ਜ਼ਿੰਦਗੀ ਨੂੰ ਅੱਗੇ ਪ੍ਰਗਤੀ ਦੇ ਮਾਰਗ ਦੇ ਉੱਤੇ ਤੋਰਨ ਦੇ ਵਿੱਚ ਬਹੁਤ ਜ਼ਿਆਦਾ ਸਹਾਇਤਾ।
ਹੂੰ ਤੇ ਲਾਸਟ ਸਵਾਲ ਸਰ ਤੁਹਾਨੂੰ ਇਹ ਹੈ, ਜਿਵੇਂ ਸੰਤ ਰਾਮ ਉਦਾਸੀ ਹੋਰਾਂ ਦੇ ਗੀਤਾਂ ਨੂੰ ਲੋਕਾਂ ਨੇ ਪਿਆਰ ਦਿੱਤਾ, ਤੁਹਾਡੀਆਂ ਕਵਿਤਾਵਾਂ ਨੂੰ ਪਿਆਰ ਦਿੱਤਾ, ਤੁਹਾਡੀ ਗਜ਼ਲਾਂ ਨੂੰ ਪਿਆਰ ਦਿੱਤਾ, PATAR ਸਾਹਿਬ ਦੇ ਨੂੰ ਗਜ਼ਲਾਂ ਤੇ ਗੀਤਾਂ ਨੂੰ ਵੀ ਉਸੇ ਤਰ੍ਹਾਂ ਪਿਆਰ ਜਿਹੜਾ ਹੈਗਾ ਮਿਲਦਾ ਰਿਹਾ।
ਸੋ ਇਸ ਕਰਕੇ
ਪਰ ਇਸ ਸਮੇਂ ਤੁਸੀਂ ਸਾਹਿਤਕਾਰਾਂ ਦੀ ਜਿਹੜੀ ਡਿਊਟੀ ਜਿਹੜੀ ਬਣਦੀ ਹੈ ਤੇ ਕਵੀਆਂ ਦੀ ਜਿਹੜੀ ਡਿਊਟੀ, ਕਲਮਕਾਰਾਂ ਦੀ ਜਿਹੜੀ ਡਿਊਟੀ ਬਣਦੀ ਹੈ, ਉਹ ਕੀ ਸੁਨੇਹਾ ਤੁਸੀਂ ਆਉਣ ਵਾਲੇ ਕਲਾਕਾਰਾਂ ਨੂੰ, ਕਲਮਕਾਰਾਂ ਨੂੰ ਤੇ ਸੰਗਰਾਮੀਆਂ ਨੂੰ ਦੇਣਾ ਚਾਹੋਗੇ?
ਦੇਖੋ, ਜ਼ਿੰਦਗੀ ਸਾਹਿਤ ਜ਼ਿੰਦਗੀ ਨਾਲ ਜੁੜਿਆ ਹੋਇਆ ਔਰ ਜ਼ਿੰਦਗੀ ਸਾਹਿਤ ਨਾਲ ਜੁੜੀ ਹੋਈ ਹੈ। ਜੋ ਸਮਾਜ ਦੇ ਸਾਹਮਣੇ ਜਿੰਨੀਆਂ ਵੀ ਮੁਸ਼ਕਲਾਂ ਹੈਗੀਆਂ ਨੇ, ਜਿਹੜਾ ਕਲਾਕਾਰ ਹੈ, ਕਵੀ ਆ, ਚਿੱਤਰਕਾਰ ਹੈ, ਕੋਈ ਵੀ ਹੈ ਜਿਹੜਾ ਹੁਨਰਕਾਰ ਹੈਗਾ, ਉਸ ਦਾ ਫਰਜ਼ ਇਹ ਹੈ ਕਿ ਉਹ ਉਸ ਦੀ ਰੂਹ ਨੂੰ, ਜਿਹੜੀ ਜਿਹੜੀ ਮੁਸ਼ਕਲ ਹੈ ਉਹਨਾਂ ਲੋਕਾਂ ਦੀ, ਉਸ ਮੁਸ਼ਕਲ ਨੂੰ ਸਾਹਮਣੇ ਲੈ ਕੇ ਆਵੇ।
ਜੀ
ਔਰ ਜੇ ਅਸੀਂ ਉਸ ਮੁਸ਼ਕਲ ਨੂੰ ਸਾਹਮਣੇ ਲੈ ਆਉਂਦੇ ਹਾਂ, ਜਿੱਦਾਂ PATAR ਸਾਹਿਬ ਨੇ ਇਸ ਕਵਿਤਾ ਦੇ ਵਿੱਚ ਆਪਣੀ ਹੁਣ ਅਸੀਂ ਮੁੜ ਨਹੀਂ ਸਕਦੇ, ਇਹ ਕਵਿਤਾ ਜੇ ਤੁਹਾਨੂੰ ਯਾਦ ਹੋਊਗਾ, ਇਸ ਤੋਂ ਇੱਕ ਮਹੀਨਾ ਬਾਅਦ ਮੋਦੀ ਨੇ ਐਲਾਨ ਕਰ ਦਿੱਤਾ ਸੀ।
ਜੀ ਜੀ ਬਿਲਕੁਲ।
ਇਹ ਇੱਕ ਮਹੀਨਾ ਪਹਿਲਾਂ ਆਈ ਹੋਈ ਹੈ ਇਹ। ਤੇ ਇਸ ਤਰ੍ਹਾਂ ਉਸ ਉਸ ਉਹ ਪਲ ਹੈ ਜਿਹੜੇ PATAR ਸਾਹਿਬ ਨੇ ਉਹਨਾਂ ਪਲਾਂ ਨੂੰ ਕਿੱਦਾਂ ਕੈਚ ਕੀਤਾ ਕਿ ਜਿਸ ਲੈਵਲ ਦੇ ਉੱਤੇ ਮੂਵਮੈਂਟ ਖੜੀ ਹੈ ਇਸ ਵੇਲੇ ਜਾ ਕੇ, ਇਹ ਮੁੜ ਤਾਂ ਹੁਣ ਸਕਣਾ ਨਹੀਂ ਹੈ ਔਰ ਮੁੜਨਾ ਚਾਹੀਦਾ ਵੀ ਨਹੀਂ ਹੈ, ਕਿਉਂਕਿ ਐਡੀ ਵੱਡੀ ਵਾਰ ਵਿਰਾਸਤ ਨਾਲ ਜੁੜੀ ਹੋਈ ਹੈ। ਤੇ ਹੁਣ ਫਿਰ ਇਹੀ ਡਿਕਲੇਅਰ ਕਰਨਾ ਕਿ ਅਸੀਂ ਮੁੜਨਾ ਹੈ ਨਹੀਂ, ਜਾਂ ਮਰ ਗਏ ਤੇ ਜਾਂ ਮੁੜ ਗਏ, ਮੁੜਨਾ ਹੈ ਨਹੀਂ, ਮਰ ਜਾਵਾਂਗੇ ਇੱਥੇ। ਤੋ ਜਦ ਇਹ ਡਿਟਰਮੀਨੇਸ਼ਨ ਦਾ ਸੁਨੇਹਾ ਸਾਹਿਤ ਰਾਹੀਂ ਚੱਲਿਆ ਜਾਂਦਾ, ਤਾਂ ਫਿਰ ਹਾਕਮ ਹੈ ਜਿਹੜਾ, ਉਸ ਦੇ ਸਾਹਮਣੇ ਵੀ ਸ਼ਾਇਦ ਕੋਈ ਚਾਰਾ ਬਚਦਾ ਨਹੀਂ ਹੈ ਕਿ ਉਹ ਆਪਣੇ ਫੈਸਲੇ ਨੂੰ ਲੱਦਣ ਲਈ ਮਜਬੂਰ ਨਾ ਹੋਵੇ।
ਜੀ
ਇਸ ਕਰਕੇ ਮੈਂ ਸਮਝਦਾ ਕਿ PATAR ਸਾਹਿਬ ਦੀ ਉਹ ਕਵਿਤਾ ਜਿਹੜੀ, ਉਹ ਇੱਕ ਯੁੱਗ ਕਵਿਤਾ ਹੈ ਉਹਦੇ ਚ ਥਾਟ ਦੀ ਪਰਪੱਕਤਾ ਇੰਨੀ ਆ, ਜਿਹੜੇ ਲੋਕ ਆਮ ਤੌਰ ਤੇ ਕਹਿੰਦੇ ਨੇ ਕਿ ਕਵਿਤਾ ਦਾ ਸਾਹਿਤ ਨਾਲ ਜਾਂ ਕਵਿਤਾ ਦਾ ਸਿਆਸਤ ਨਾਲ ਕੋਈ ਰਿਲੇਸ਼ਨਸ਼ਿਪ ਨਹੀਂ ਹੁੰਦਾ, ਐਂ ਉਹ ਨਹੀਂ ਹੁੰਦਾ ਹੈ।
ਜੀ,
ਇਸ ਦੇ ਵਿੱਚ ਇੱਕ ਪੂਰੀ ਦੀ ਪੂਰੀ ਸਿਆਸੀ ਅੰਡਰਸਟੈਂਡਿੰਗ ਪਈ ਹੈ ਸਾਰੀ ਕਵਿਤਾ ਦੇ ਕਿ ਪੋਲੀਟੀਕਲ ਸਥਿਤੀ ਕਿੱਥੇ ਖੜੀ ਹੈ, ਸਾਡੀ ਵਿਰਾਸਤ ਦੀ ਸਥਿਤੀ ਕਿੱਥੇ ਖੜੀ ਹੈ। ਉਸ ਨੂੰ ਜਿਸ ਢੰਗ ਨਾਲ ਉਹਨਾਂ ਨੇ ਐਨ ਮੋਤੀ ਦੀ ਤਰ੍ਹਾਂ ਪਰੋਤਾ ਮਾਲਾ ਦੀ ਤਰ੍ਹਾਂ ਉਹ ਆਖਰਕਾਰ ਸੱਚੀ ਸਾਬਤ ਹੋਈ ਔਰ ਲੋਕਾਂ ਦਾ ਹੌਸਲਾ ਖੜਾ ਕਰਨ ਦੇ ਵਿੱਚ ਉਹਨੇ ਮਦਦ ਕੀਤੀ। Thank you.
ਬਹੁਤ ਬਹੁਤ ਸ਼ੁਕਰੀਆ ਸਰ, Dream Wave studio ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਕਿਹੜੀ ਤੁਹਾਡੇ ਸਟੂਡੀਓ ਦਾ ਵੀ, ਤੁਹਾਡਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਰੋਤਿਆਂ ਦਾ ਵੀ।
ਤੇ Thank you sir, ਬਹੁਤ ਬਹੁਤ ਸ਼ੁਕਰੀਆ।
Thank.
ਦੋਸਤੋ, ਇਹ ਸੀ ਸਾਡੇ ਨਾਲ ਕਾਮਰੇਡ DARSHAN KHATKAR, ਜਿਨ੍ਹਾਂ ਨੇ ਆਪਣਾ ਕਮਿਊਨਿਸਟ ਲਹਿਰ ਨੂੰ ਪੂਰਾ ਜੀਵਨ ਦਿੱਤਾ, ਆਪਣਾ ਪਰਿਵਾਰ ਦਿੱਤਾ, ਆਪਣੀ ਸਾਰੀ ਤਨੋਂ ਮਨੋਂ ਧਨੋਂ ਜਿਹੜਾ ਕਮਿਊਨਿਸਟ ਲਹਿਰ ਦੇ ਨਾਲ ਜੁੜੇ ਹੋਏ ਇਹ ਕਵੀ ਨੇ, ਲਹਿਰ ਦੇ ਆਗੂ ਨੇ, ਜਿਨ੍ਹਾਂ ਤੇ ਬਹੁਤ ਸਾਰੀਆਂ ਕਵਿਤਾਵਾਂ, ਜਿਨ੍ਹਾਂ ਦੇ ਸੰਘਰਸ਼ ਦੀ ਲੋਕ ਬਾਤ ਪਾਉਂਦੇ ਨੇ। DARSHAN KHATKAR, ਬਹੁਤ ਬਹੁਤ ਸ਼ੁਕਰੀਆ, thank you sir. ਹੋਰਾਂ ਦਾ ਵੀ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।